ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸੰਧੂ ਡੇਅਰੀ ਫਾਰਮ ਵਿੱਚ। ਅੱਜ ਆਪਾਂ ਤੁਹਾਡੇ ਲਈ ਦੋ ਝੋਟੀਆਂ ਲੈ ਕੇ ਆਏ ਹਾਂ। ਪਹਿਲੀ ਝੋਟੀ ਹੈ ਵੀਰ ਜੀ, ਤੀਜੇ ਸੂਏ ਝੋਟੀ ਹੈ, ਦੋਵਾਂ ਮਹੀਨਿਆਂ ਦੀ ਬਣੀ ਹੈ, ਗਰੰਟੀ ਕੋਈ ਨਹੀਂ ਗੀ, ਚੈੱਕ ਪਾਸ ਨਹੀਂ ਹੋਈ, ਦੋਵਾਂ ਮਹੀਨਿਆਂ ਦੀ ਬਣੀ ਹੈ, ਚੰਗੀ ਕੱਦ ਕਾਠ ਦੀ ਝੋਟੀ, ਮੋਹਰਾ ਨਸਲ ਝੋਟੀ ਹੈ, ਤੀਜੇ ਸੂਏ, ਦੋਵਾਂ ਮਹੀਨਿਆਂ ਦੀ ਬਣੀ, ਗਰੰਟੀ ਕੋਈ ਨਹੀਂ ਗੀ, ਚਾਲੀ ਹਜ਼ਾਰ ਡਿਮਾਂਡ। ਦੂਜੀ ਝੋਟੀ ਹੈ ਵੀਰ ਜੀ, ਅੰਸਰ ਝੋਟੀ ਹੈ, ਇਹ ਵੀ ਡੇਢ ਮਹੀਨੇ ਦੀ ਬਣੀ ਹੈ, ਇਹ ਵੀ ਮੋਹਰਾ ਨਸਲ ਝੋਟੀ, ਚੰਗੇ ਕੱਦ ਕਾਠ ਦੀ ਝੋਟੀ ਹੈ, ਡੇਢ ਮਹੀਨੇ ਦੀ ਬਣੀ, ਚੈੱਕ ਪਾਸ ਇਹ ਵੀ ਨਹੀਂ ਗੀ, ਇਹਦਾ ਅਠੱਤੀ ਹਜ਼ਾਰ ਡਿਮਾਂਡ। ਪਿੰਡ ਪੱਖੋਪੁਰ, ਜ਼ਿਲ੍ਹਾ ਤਰਨਤਾਰਨ, ਬਲਵਿੰਦਰ ਸਿੰਘ ਦੇ ਘਰੇ। ਨੰਬਰ ਨੋਟ ਕਰ ਸਕਦੇ ਅਠਾਨਵੇਂ ਇੱਕ ਚਾਲੀ ਸਤਵੰਜਾ ਚਾਰ ਬਾਹਠ, ਅਠਾਨਵੇਂ ਇੱਕ ਚਾਲੀ ਸਤਵੰਜਾ ਚਾਰ ਬਾਹਠ, ਪਿੰਡ ਪੱਖੋਪੁਰ, ਜ਼ਿਲ੍ਹਾ ਤਰਨਤਾਰਨ।